ਗੱਲ ਕਰਾਂਗੇ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੀ, ਜਿਸ ਦੇ ਤਹਿਤ ਸ਼ਰਧਾਲੂਆਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਏ ਜਾ ਰਹੇ ਹਨ। ਇਸ ਤਹਿਤ Fazilka ਦੇ ਮਹਾਤਮਾ ਨਗਰ ਦੇ ਵਿੱਚ ਪਿੰਡ ਤੋਂ ਲਗਭਗ ਪੰਤਾਲੀ ਸ਼ਰਧਾਲੂਆਂ ਦਾ ਜੱਥਾ ਸ਼੍ਰੀ ਹਰਮੰਦਰ ਸਾਹਿਬ ਅਤੇ ਹੋਰ ਧਾਰਮਿਕ ਸਥਾਨਾਂ ਦੇ ਲਈ ਰਵਾਨਾ ਹੋਇਆ।
ਪੰਜਾਬ ਸਰਕਾਰ ਦੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਸ਼ਰਧਾਲੂਆਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਭੇਜਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। Fazilka ਦੇ ਭਾਰਤ ਪਾਕਿਸਤਾਨ ਸਰਹੱਦ ਖੇਤਰ ਤੇ ਸਥਿਤ ਮਹਾਤਮਾ ਨਗਰ ਪਿੰਡ ਤੋਂ ਲਗਭਗ ਪੰਤਾਲੀ ਸ਼ਰਧਾਲੂਆਂ ਦਾ ਇੱਕ ਜਥਾ ਸ਼੍ਰੀ ਹਰਿਮੰਦਰ ਸਾਹਿਬ ਤੇ ਹੋਰ ਧਾਰਮਿਕ ਸਥਾਨਾਂ ਲਈ ਰਵਾਨਾ ਹੋਇਆ। ਵਿਧਾਇਕ ਨਰਿੰਦਰਪਾਲ ਸਬਨਾ ਨੇ ਬੱਸ ਨੂੰ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ। ਇਹ ਸਤਾਰਵੀਂ ਬੱਸ Fazilka ਤੋਂ ਯਾਤਰਾ ਲਈ ਭੇਜੀ ਜਾ ਰਹੀ ਹੈ। ਵਿਧਾਇਕ ਨੇ ਕਿਹਾ ਕਿ ਉਹ ਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਨੇ ਕਿ ਜੋ ਵੀ ਇਸ ਯਾਤਰਾ ਤਹਿਤ ਧਾਰਮਿਕ ਸਥਾਨ ਤੇ ਜਾ ਰਿਹਾ ਹੈ ਅਤੇ ਕੋਈ ਇੱਛਾ ਪੂਰੀ ਕਰ ਰਿਹਾ ਹੈ, ਪਰਮਾਤਮਾ ਉਸ ਦੀਆਂ ਸਾਰੀਆਂ ਇੱਛਾਵਾਂ ਨੂੰ ਪੂਰਾ ਕਰੇ।
ਸਾਡੇ ਹਲਕਾ Fazilka ਤੋਂ ਮੁੱਖ ਮੰਤਰੀ ਤੀਰਥ ਯਾਤਰਾ ਤਹਿਤ ਸਤਾਰਵੀਂ ਬੱਸ ਜਿਹੜੀ ਸਾਡੇ ਹਲਕਾ Fazilka ਤੋਂ ਜਾ ਰਹੀ ਹੈ ਔਰ ਇਹ ਸਤਾਰਵੀਂ ਬੱਸ ਪਿੰਡ ਮਹਾਤਮ ਨਗਰ ਤੋਂ ਜਾ ਰਹੀ ਹੈ। ਹਰ ਪਿੰਡ ਦੇ ਵਿੱਚੋਂ, ਹਰ ਵਾਰਡ ਦੇ ਵਿੱਚੋਂ ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਮਾਤਾਵਾਂ ਨੂੰ ਮੁੱਖ ਮੰਤਰੀ ਤੀਰਥ ਯਾਤਰਾ ਤਹਿਤ ਇਹ ਆਪਣੇ ਜਿਹੜੇ ਗੁਰੂਆਂ ਦੇ ਦਰਸ਼ਨ ਕਰਾਉਣ ਲਈ ਜੋ ਮੌਕਾ ਦਿੱਤਾ ਜਾ ਰਿਹਾ ਹੈ, ਜੋ ਲੋਕਾਂ ਦੇ ਮਨ ਦੇ ਵਿੱਚ ਹੁੰਦਾ ਸੀ ਸਾਡੇ ਬਜ਼ੁਰਗਾਂ ਦੇ, ਸਾਡੀਆਂ ਮਾਤਾਵਾਂ ਦੇ, ਕਿ ਜਾ ਕੇ ਆਪਣੇ ਧਾਰਮਿਕ ਸਥਾਨਾਂ ਤੇ ਜਾ ਕੇ ਦਰਸ਼ਨ ਕਰੀਏ, ਗੁਰੂਆਂ ਦੇ ਦਰਸ਼ਨ ਕਰੀਏ, ਮੱਥਾ ਟੇਕੀਏ, ਉਹਨਾਂ ਸਾਰੇ ਜਿਹੜੇ ਸਾਡੇ ਬਜ਼ੁਰਗਾਂ ਦੀ, ਸਾਡੀਆਂ ਮਾਤਾਵਾਂ ਦੀ ਇੱਛਾ ਪੂਰੀ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ। ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨਾਂ ਲਈ ਜਿਹੜੀ ਬੱਸ ਭੇਜੀ ਜਾ ਰਹੀ ਹੈ ਸਰਕਾਰ ਵੱਲੋਂ, ਔਰ ਬਹੁਤ ਵਧੀਆ ਰਹਿਣ ਨੂੰ ਉੱਥੇ ਹੋਟਲਾਂ ਦੇ ਵਿੱਚ ਠਹਿਰਾਇਆ ਜਾਂਦਾ ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਮਾਤਾਵਾਂ ਨੂੰ ਪੂਰਾ ਖਿਆਲ ਰੱਖਿਆ ਜਾਂਦਾ ਰੱਖਿਆ ਜਾਂਦਾ, ਨਾਲ ਗਾਈਡ ਵੀ ਹੁੰਦੇ ਨੇ, ਗਾਈਡ ਕੀਤਾ ਜਾਂਦਾ ਹੈ।
ਦੂਜੇ ਪਾਸੇ ਸ਼ਰਧਾਲੂਆਂ ਨੇ ਕਿਹਾ ਕਿ ਲਗਭਗ ਚਾਲੀ ਤੋਂ ਪੰਤਾਲੀ ਸ਼ਰਧਾਲੂ ਪਿੰਡ ਤੋਂ ਜਾ ਰਹੇ ਨੇ। ਇਹ ਬੱਸ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਰਾਮ ਤੀਰਥ ਮੰਦਰ, ਸ਼੍ਰੀ ਦੁਰਗਿਆਣਾ ਮੰਦਰ, ਵਾਹਗਾ ਬਾਰਡਰ ਸਣੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਰਾਹੀਂ Fazilka ਵਾਪਸ ਆਵੇਗੀ। ਬਜ਼ੁਰਗਾਂ ਨੇ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ ਤਾਂ ਉਹਨਾਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਉਣ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਉਹ ਸਰਕਾਰ ਦੇ ਬਹੁਤ ਹੀ ਸ਼ੁਕਰਗੁਜ਼ਾਰ ਨੇ।
ਵਧੀਆ, ਬਹੁਤ ਵਧੀਆ ਸਰਕਾਰ ਹੈ। ਪਹਿਲੀ ਵਾਰ ਅਸੀਂ ਤਾਂ ਇਹ, ਮੈਂ ਤਾਂ ਮੇਰੀ ਅੱਸੀ ਸਾਲ ਦੀ ਉਮਰ ਹੋ ਗਈ, ਪਹਿਲੀ ਸਰਕਾਰ ਇਹ ਕਰ ਰਹੀ ਹੈ ਵਧੀਆ, ਜਿਹੜੇ ਤੀਰਥਾਂ ਤੇ ਸਾਨੂੰ ਦਰਸ਼ਨ ਕਰਾ ਲੈ ਰਹੀ ਆ, ਮੱਥਾ ਟਿਕਾ ਰਹੇ।
ਅਸੀਂ ਮੌਜ ਨਾਲ ਜਾਂਦੇ ਪਏ ਹਾਂ, ਬਹੁਤ ਅੱਛੇ, ਖੁਸ਼ ਹੋ ਕੇ ਚੱਲੇ ਹਾਂ।
ਪਹਿਲਾਂ ਯਾ ਸਰਕਾਰੀ ਯਾਤਰਾ ਤਾਂ ਨਹੀਂ ਗਏ, ਐਤਕੀ ਪਹਿਲੀ ਹੀ ਚੱਲੀ ਹੈ ਸਾਲ ਹੀ ਸਾਡੇ ਵਾਸਤੇ ਤਾਂ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਮਾਹੌਲ ਚੰਗਾ ਹੈ।
ਸਾਨੂੰ ਪ- ਪਹਿਲੀ ਵਾਰ ਲੈ ਚੱਲੇ ਨੇ, ਅੱਗੇ ਨਹੀਂ ਅਸੀਂ ਕਦੇ ਗਏ। ਸਾਨੂੰ ਸਾਨੂੰ ਵਧੀਆ ਲੱਗਾ ਤੇ ਅਸੀਂ ਚੱਲੇ ਹਾਂ ਉੱਥੇ ਵੀ ਯਾਤਰਾ ਕਰਕੇ ਆਣੇ।
ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦਾ ਮਕਸਦ ਬਜ਼ੁਰਗਾਂ ਨੂੰ ਮੁਕੱਦਸ ਧਾਰਮਿਕ ਅਸਥਾਨਾਂ ਦੇ ਦਰਸ਼ਨ ਕਰਵਾਉਣਾ ਹੈ। News desk report, Zee Media.